ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਲਾਈਟ ਬੰਦ ਕਰ ਦਈਏ। ਇੱਧਰ 9:30 ਵਜੇ ਆ ਜੀ, ਤੁਹਾਡੀ ਲਾਈਟ ਬੰਦ ਕਰ ਦਈਏ, ਕਮਾਲ ਆ। ਜੱਪ, ਨਹੀਂ ਉੱਠਣਾ? ਵੇਖੋ ਇਹਨਾਂ ਦੇ ਹਾਲ, ਵੇਖੋ ਇਹਨਾਂ ਦੇ ਹਾਲ। 9:30 ਹੋ ਗਏ, ਵੇਖੋ। ਕਿਉਂਕਿ ਇਹ ਮਾਰੇ ਤੇ ਸਵੇਰੇ 3 ਵਜੇ ਸੁੱਤੇ ਆ, ਸਾਰੀ ਰਾਤ ਭੁੜਕਦੇ ਰਹੇ, ਕਦੀ ਪਰੀ ਦੇ ਕੋਲ ਤੇ ਕਦੀ ਕਿਤੇ ਤੇ ਕਦੀ ਕਿਤੇ, ਕਦੀ ਚਾਹ ਬਣਾ ਲਾ। ਇੱਧਰ ਵਰੁਣ ਜੀ ਸਵੇਰੇ ਸਵੇਰੇ ਛਕ ਰਹੇ ਆਲੂ ਵਾਲਾ ਪਰੌਂਠਾ। ਤੇ ਸੰਡੇ ਹੋਣ ਕਰਕੇ ਜਪਪ੍ਰੀਤ ਕੌਰ ਜੀ ਵੀ ਸਾਡੇ ਸੁੱਤੇ ਨੇ। ਤੇ ਉਹ ਦੋ ਜਣੇ ਸਵੇਰ ਦੇ ਬਾਹਰ ਨਿਕਲੇ ਆ ਨਿੱਕੇ, ਤੇ ਘਰੇ ਆਉਣ ਦਾ ਨਾਂ ਨਹੀਂ ਲੈਣ ਡੇ। ਮੈਂ ਹੀ ਲੈ ਕੇ ਆਉਣੀ ਉਹਨਾਂ ਨੂੰ। ਅੱਜ ਧੁੰਦ ਪਈ ਸੀ ਸਵੇਰੇ ਸਵੇਰੇ, ਸਵੇਰੇ ਸਵੇਰੇ ਵੇਖਿਆ ਮੈਂ ਧੁੰਦ ਪਈ, ਹੁਣ ਤਾਂ ਨਹੀਂ, ਪਰ ਮੈਨੂੰ ਲੱਗਦਾ ਕੋਹਰਾ ਵੀ ਪਿਆ ਆ ਸ਼ਾਇਦ। ਹਾਂ, ਆਹ ਬੂਟਿਆਂ ਦੇ ਉੱਤੇ ਨਾ ਲੱਗਣ ਡਿਆ ਮੈਨੂੰ ਚਿੱਟਾ ਚਿੱਟਾ ਜਿਹਾ। ਨਹੀਂ, ਇਹ ਤਾਂ ਘੱਟਾ ਆ, ਕੋਹਰਾ ਤਾਂ ਨਹੀਂ। ਇੰਜ ਲੱਗਣ ਡਿਆ ਜਿਸ ਤਰ੍ਹਾਂ ਕੋਹਰਾ ਪਿਆ, ਪਰ ਨਹੀਂ, ਘੱਟਾ ਆ। ਤਰੇਲ ਤੇ ਬੜੀ ਪੈਂਦੀ ਹੁਣ। ਇਹ ਦੋਵੇਂ ਬਾਹਰ ਨੇ, ਹੁਣ ਲਿਆਉਣੀ ਖਿੱਚ ਕੇ ਇਹਨਾਂ ਨੂੰ। ਵੇਖੋ, ਇੰਨੇ ਬਿਜ਼ੀ ਆ ਦੋਵੇਂ ਜਣੇ, ਕੋਈ ਹਿਸਾਬ ਹੀ ਨਹੀਂ। ਆ ਜਾਓ ਹੁਣ। ਸਵੇਰੇ ਸਵੇਰੇ ਗਿਆ, ਕਹਿੰਦਾ, "ਭੂਜੀ, ਉਹਦੀ ਲੱਤ ਟੁੱਟ ਗਈ।" ਅੱਗੇ ਕੁਛ ਵੀ ਨਹੀਂ। ਮੈਂ ਡਰ ਗਈ, ਮੈਂ ਕਿਹਾ ਪਤਾ ਨਹੀਂ ਕਿਹਦੀ ਲੱਤ ਟੁੱਟ ਗਈ ਆ। ਮੈਂ ਆਵਾਜ਼ਾਂ ਮਾਰਦੀ ਰਹੀ, ਮੈਂ ਕਿਹਾ, "ਗੁਰਤੇਗ, ਕਿਹਦੀ ਲੱਤ ਟੁੱਟ ਗਈ ਆ?" "ਭੂਜੀ, ਉਹਦੀ ਲੱਤ ਟੁੱਟ ਗਈ ਆ।" ਫੇਰ ਮੈਂ ਆਪਣੀ ਮੰਮਾ ਨੂੰ ਦੱਸ ਕੇ ਆਇਆ। ਫੇਰ ਆਉਂਦਾ ਆਉਂਦਾ ਮੈਂ ਘੇਰਿਆ, ਮੈਂ ਕਿਹਾ, "ਕਿਹਦੀ ਲੱਤ ਟੁੱਟ ਗਈ ਆ, ਮੈਨੂੰ ਦੱਸ ਕੇ ਤੇ ਜਾ।" ਤੇ ਫੇਰ ਕਹਿੰਦਾ ਕਿ ਕੁੱਕੜੀ, ਕੁੱਕੜ ਦੀ ਪਤਾ ਨਹੀਂ ਕਿਹਦੀ ਲੱਤ ਟੁੱਟ ਗਈ ਆ। ਕਿੰਨਾ ਕੁਝ ਰੱਖਿਆ ਨਾ ਇਹਨਾਂ ਨੇ। ਕਹਿੰਦਾ ਉਹਦੀ ਲੱਤ ਟੁੱਟ ਗਈ। ਮੈਂ ਕਿਹਾ ਤੂੰ ਤੇ ਮੈਨੂੰ ਡਰਾ ਹੀ ਦਿੱਤਾ। ਅੱਛਾ, ਇਹਦੀ ਨਹੀਂ ਲੱਤ ਥੱਲੇ ਲਾਉਣ ਡਈ, ਇਹਦੀ ਲੱਤ ਟੁੱਟ ਗਈ ਵਿਚਾਰੀ ਦੀ। ਤੁਰ। ਇਹਦੀ ਤਾਂ ਚੰਗੀ ਭਲੀ ਲੱਤ, ਕਿਹਦੀ ਲੱਤ ਤੋੜਤੀ ਸਵੇਰੇ ਸਵੇਰੇ ਤੂੰ? ਇੱਧਰ ਹੈ ਕੁਛ?
ਕੁਛ ਨਹੀਂ, ਕੁਛ ਨਹੀਂ।
ਕਹਿੰਦੇ ਲੱਤ ਟੁੱਟ ਗਈ ਆ।
ਟਾਈਮ ਕਿੰਨਾ ਹੋ ਗਿਆ?
ਟਾਈਮ 9:30।
9 ਹੀ ਹੋ ਗਿਆ?
ਯੈਸ, इसीलिए हम आए हैं आपके पास। ਕਿੱਧਰ ਆਵਾਂ? ਕਿਹਦੀ? ਲੈ, ਇਹ ਆਏ ਹਾਏ ਹਾਏ ਹਾਏ, ਇਹ ਤੇ ਕੁੱਕੜ ਖੇਡ ਆਈ ਤੇ ਸਾਰੇ ਦੇ ਸਿਰ ਚ ਪਾਈ, ਇਹ ਗੱਲ ਉਹ ਹੋ ਗਈ। ਆਏ ਹਾਏ ਹਾਏ ਹਾਏ। ਲੱਤ ਕਿਹਦੀ ਟੁੱਟੀ ਆ?
ਉਹ ਦੂਜੇ ਵਾਲੇ ਦੀ।
ਅੱਛਾ, ਉਧਰ ਆ। ਜਿਹਦੀ ਲੱਤ ਟੁੱਟ ਗਈ, ਉਹਨੂੰ ਹੁਣ ਪਤੀਲੇ 'ਚ ਪਾ ਲਓ। ਖਾਣਾ ਤੂੰ? ਹੈਂ? ਲੈ, ਖਾ ਲਿਆ ਕਰ ਕਿ ਤੂੰ ਤਾਂ ਸੁੱਕਾ ਪਿਆ ਆ, ਮੋਟਾ ਹੋ ਜਾਏਗਾ, ਖਾਇਆ ਕਰ। ਇਹ ਬਸ ਖੇਡਣ ਵਾਸਤੇ ਹੀ ਰੱਖੇ ਆ। ਜਿਹਦੀ ਲੱਤ ਟੁੱਟ ਗਈ, ਉਹੀ ਪਤੀਲੇ 'ਚ ਪਾ ਲਓ।
ਵੈਸੇ ਤਾਂ ਵਧੀਆ ਗੱਲ ਆ ਕਿ ਬੱਚੇ ਇਹਨਾਂ ਚੀਜ਼ਾਂ ਨਾਲ ਖੇਡਦੇ ਆ, ਹਨਾ। ਇੱਕ ਉੱਡ ਗਈ।
ਨਿਬਲਾ ਆਈ ਵਿੱਚ।
ਕੀ?
ਨਿਬਲਾ।
ਨੇਬਲਾ ਕਿੱਥੇ ਸੀ?
ਇੱਥੇ ਵਿੱਚ।
ਹਾਂ।
ਉਧਰ ਨੂੰ ਗਿਆ।
ਮੁਰਗੀਆਂ ਖਾਂਦੇ?
ਹੈਂ?
ਮੁਰਗੀਆਂ ਖਾਂਦੇ?
ਨਹੀਂ, ਮੈਂ ਤਾਂ ਤਾਂ ਹੀ ਕਹਿੰਦੀ ਕਿ ਜਿਹਦੀ ਲੱਤ ਟੁੱਟ ਗਈ ਉਹ ਖਾ ਲਿਆ ਕਰ। ਉਹਨੂੰ ਪਤੀਲੇ 'ਚ ਪਾ ਲੈ ਤੇ ਉਹਨੂੰ ਕੁਕੜੂ ਕੁਕੜੂ ਕਰਾ ਲਿਆ। ਸੁੱਕਾ ਤੇ ਹੈਗਾ, ਖਾਏਗਾ ਮੋਟਾ ਹੋ ਜਾਏਗਾ।
ਇੰਨਾ ਵੱਡਾ ਨਿਬਲਾ ਹੈ।
ਤੇ ਕਿੱਥੇ ਚਲ ਗਿਆ ਹੁਣ ਉਹ?
ਉਹ ਉਧਰ।
ਉਹਨੇ ਵੇਖਿਆ, ਮੈਂ ਤਾਂ ਵੇਖਿਆ ਨਹੀਂ ਕੋਈ।
ਨਹੀਂ, ਮੈਨੂੰ ਪਤਾ ਇੱਥੇ ਹੈਗੇ ਆ। ਉਹਨੇ ਠੀਕ ਹੀ ਆ ਵੇਖਿਆ ਤੇ।
ਉੱਥੇ ਜਾਓਗੇ ਨਾ, ਉਹ ਜਿੱਥੇ ਟਾਈਲਾਂ ਜਿਹੀਆਂ ਲੱਗੀਆਂ, ਉੱਥੇ ਸੱਪ ਦੀਆਂ ਕੇਸਰੀਆਂ ਹੋਈਆਂ।
ਹਾਂ, ਸੱਪ ਦੀਆਂ ਕੀ ਆ?
ਕੇਸਰੀਆਂ ਹੋਈਆਂ।
ਅੱਛਾ, ਤੁਸੀਂ ਤੇ ਸਾਰਾ ਕੁਝ ਹੀ ਪਾਲਿਆ, ਨਿਓਲਾ ਤੁਸੀਂ ਪਾਲਿਆ, ਸੱਪ ਤੁਸੀਂ ਪਾਲੇ ਆ, ਮੁਰਗੀਆਂ ਤੁਸੀਂ ਪਾਲੀਆਂ ਆ। ਮੈਂ ਗੱਲ ਕਰਨ ਡਈ ਕਿ ਇੱਕ ਗੱਲੋਂ ਵਧੀਆ ਕਿ ਬੱਚੇ ਜਿਹੜੇ ਆ ਫੋਨ ਫਾਨ ਤੋਂ ਜਿਹੜੇ ਬਚੇ ਰਹਿੰਦੇ ਆ ਇਹਨਾਂ ਚੀਜ਼ਾਂ ਨਾਲ ਜਦੋਂ ਖੇਡਦੇ ਆ। ਇਹਨੂੰ ਹੁਣ ਘੰਟਾ 2 ਘੰਟੇ ਹੋ ਗਏ ਵੀ ਇਹਨਾਂ ਦੇ ਨਾਲ ਹੀ ਖੇਡਣ ਡਿਆ ਆ। ਤੇ ਸਾਵਲ ਨੂੰ ਕਿਤੇ ਐਕਟਿਵ ਹੈਗਾ, ਪਤਲਾ ਆ ਜਿਹੜਾ, ਪਤਲਾ ਬੰਦਾ ਵੈਸੇ ਐਕਟਿਵ ਹੁੰਦਾ। ਤੇ ਇਹ ਜਿਹੜਾ ਆ ਇਹਨਾਂ ਦੇ ਨਾਲ ਖੇਡਦਾ ਰਹਿੰਦਾ ਆ। ਹੁਣ ਸਾਵਲ ਵੀ ਅੱਜ ਖੇਡਣ ਡਿਆ। ਕਦੀ ਇਹ ਪਰੀ ਦੇ ਦੁਆਲੇ ਹੋ ਜਾਂਦੇ ਆ, ਇਹ ਇਹਨਾਂ ਦੇ ਨਾਂ ਰੱਖਿਆ ਦਾ ਪਰੀ, ਤੇ ਕਦੀ ਮੱਝਾਂ ਨਾਲ, ਕਦੀ ਕਿਤੇ। ਰਾਜ ਕੁੱਕੜੀਆਂ ਜਿਹੀਆਂ ਰੱਖੀਆਂ ਪੰਜ ਸੱਤ, ਇੱਕ ਕੁੱਕੜ ਆ ਤੇ ਇਹਨਾਂ ਦੇ ਨਾਲ ਖੇਡਦੇ ਰਹਿੰਦੇ ਆ। ਅੱਜ ਛੁੱਟੀ ਆ, ਅੱਜ ਇਹਨੇ ਸਾਰਾ ਦਿਨ ਇੱਥੇ ਹੀ ਰਹਿਣਾ। ਹਾਏ ਹਾਏ, ਪਕ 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 ਪਕ। ਆ ਫੜ ਲੇਗਾ? ਲੈ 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 ਲੈ। ਗੁਰਤੇ ਸਾਵਲ ਕੋ ਫੜੀ ਜਾਂਦੀ, ਸਾਵਲ ਕੋ ਫੜੀ ਜਾਂਦੀ। ਸਾਵਲ ਤੂੰ ਫੜ ਕੇ ਆਏ ਆ, ਕੀ ਕਰਨ ਡਈ ਆ? ਸਾਵਲ ਤੂੰ ਫੜਾ ਕੁੱਕੜ ਨੂੰ। ਤੈਨੂੰ ਪਤਾ ਕੁੱਕੜ ਕਈ ਵਾਰ ਕੋਈ ਵੱਢਦੇ ਹੀ ਹੁੰਦੇ, ਚੁੰਝਾਂ ਮਾਰ ਦਿੰਦੇ। ਚਲੋ ਆਜੋ ਚੱਲੀਏ ਹੁਣ। ਵਾੜ ਦੋ ਸਾਰੀਆਂ ਵਿੱਚ। ਆ ਤਾਂ ਕੁੱਕ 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 ਕਰਨ, ਇਹ ਵੜ ਜੂਗਾ। ਗੁਰਤੇਗ ਇਹਨੂੰ ਵਾੜਾ ਵੱਡੇ ਸਾਰੇ ਨੂੰ। ਅੱਛਾ, ਗੁਰਤੇਗ ਤੇ ਬੜਾ ਐਕਸਪਰਟ ਹੋਇਆ, ਝੱਟ ਹੀ ਵਾੜਤੀਆਂ ਸਾਰੀਆਂ। ਬੰਦ ਕਰ ਦੇਣਾ ਹੁਣ।
ਉਹ ਇੱਥੇ ਆ।
ਚਲੋ ਆਜੋ ਚੱਲੀਏ ਹੁਣ। ਪਰੌਂਠੇ ਪੱਕ ਗਏ ਆ।
ਇੱਥੇ ਗਿਲਹਰੀ ਸੀ ਹਨਾ, ਤੇ ਉਹ ਵੀ ਚੀਕਾਂ ਮਾਰਨ ਡਈ ਸੀ ਕੋਕਾ ਸਾਰ ਪਾਣੀ ਥੋੜਾ ਇਹ ਉਧਰ ਹੀ।
ਚੀਕਾਂ ਮਾਰਨ ਦੇ।
ਚੀਕਾਂ ਨਾਲ ਪੱਕ ਪੱਕ ਕਰਨ ਡਈ।
ਆ ਆ ਕਿੰਨੀ ਸੋਹਣੀ ਚਿੜੀ ਆ, ਇਹ ਦਿਖਾਵਾਂ। ਇਹ ਹੇ ਹੇ ਦੌੜ ਗਈ।
ਉਹ ਦੇਖੋ ਸਾਡੇ ਘਰ ਦੇ ਅੱਗੇ ਚਿੱਟੀਆਂ ਚਿੜੀਆਂ।
ਹਾਂ, ਉੱਥੇ ਬੜੀਆਂ ਸੋਹਣੀਆਂ ਚਿੜੀਆਂ ਈ। ਉਹ ਗੇਟ ਦੇ ਅੱਗੇ ਬੈਠੀਆਂ ਚਿੱਟੀ ਨਿਓਲਾ।
ਇੱਧਰ ਨੂੰ ਗਿਆ, ਇੱਧਰ ਨੂੰ ਗਿਆ।
ਪਤਾ ਨਹੀਂ ਕਿਹੜਾ ਨਿਓਲਾ ਇਹਦਾ।
ਨਹੀਂ, ਉਹ ਤਾਂ ਮੈਨੂੰ ਪਤਾ ਨਿਓਲੇ ਤੇ ਇਤਨੇ ਹੀ ਦੌੜੇ ਫਿਰਦੇ ਹੁੰਦੇ ਆ, ਪਰ ਹੁੰਦੇ ਵੀ ਖਤਰਨਾਕ ਆ। ਇਹ ਚਿੜੀ ਉੱਥੇ ਵੜ ਗਈ ਜਾ ਕੇ।
ਹਾਂਜੀ।
ਰਾਤ ਨੂੰ ਉਹ ਚਿੱਟੇ ਕਬੂਤਰ ਉੱਡਣ ਡੇ।
ਕਿੱਥੇ ਚਿੱਟੇ ਕਬੂਤਰ ਉੱਡਣ ਡੇ?
ਉਹ ਕਿਸੇ
ਚਿੜੀਆਂ ਨਿੱਕੀਆਂ ਨਿੱਕੀਆਂ ਵੀ ਉਹ, ਹਾਂ, ਕਬੂਤਰ ਵੀ ਉੱਡਣ ਡੇ, ਬੜਾ ਕੁਛ ਆ ਵੀ ਉੱਥੇ।
ਉਹ ਬਲੈਕ ਕਬੂਤਰ, ਚਿੱਟਾ ਕਬੂਤਰ ਆ ਗਏ ਨੇ।
ਤੈਨੂੰ ਕਬੂਤਰ ਚਾਹੀਦੇ?
ਰਾਤ ਨੂੰ ਇੱਥੇ ਉੱਲੂ ਹੁੰਦੇ ਹੁੰਦੇ।
ਕਿੱਥੇ?
ਇੱਥੇ ਤੱਕ।
ਅੱਛਾ, ਗੁਰਤੇਗ ਤੇ ਫਿਰ ਸਾਰੇ ਜਾਨਵਰਾਂ ਨਾਲ ਖੇਡਦਾ ਹੈ ਨਾ, ਪਸ਼ੂ ਪੱਖੀਆਂ ਨਾਲ। ਚਲੋ ਚਟਕਾਓ ਹੁਣ ਪਰੌਂਠੇ, ਕਿ ਅਜੇ ਫੇਰ ਖੇਡਣਾ ਹੀ ਆ? ਗੁਰਤੇਗ, ਹੱਥ ਧੋ ਤੇ ਪਰੌਂਠੇ ਖਾਓ ਮਹਾਰਾਜ, ਗਰਮਾ ਗਰਮ। ਕੀ ਹੋ ਗਿਆ? ਖਾ ਲਈ ਵਰੁਣ? ਆ ਜਾਓ ਗੁਰਤੇਗ ਜੀ ਤੁਸੀਂ ਵੀ। ਗੁਰਤੇਗ ਸਿੰਘ ਜੀ, ਖਾਊਗਾ ਗੁਰਤੇਗ ਕਿ ਨਹੀਂ ਅਜੇ? ਲਓ ਜੀ। ਸਾਵਲ, ਸਾਵਲ ਫੁਲਕਾ ਦੇ ਦਾਂ? ਸਾਵਲ, ਫੁਲਕਾ ਦੇ ਦਾਂ? ਕੀ ਕੀ? ਪਰੌਂਠਾ ਦੇ ਦਿੱਤਾ ਜਾਏ? ਠੀਕ ਹੈ ਜੀ। ਦੇ ਦਿੱਤਾ ਜਾਏ ਜੀ ਸਾਵਲ ਨੂੰ ਪਰੌਂਠਾ। ਕਹਿੰਦਾ ਉਹ ਮੁਰਗੀ ਇੱਕ ਦੀ ਲੱਤ ਟੁੱਟ ਗਈ, ਮੈਂ ਕਿਹਾ ਪਤੀਲੇ 'ਚ ਪਾਓ ਤੇ ਖਾਓ। ਕਹਿੰਦਾ ਮੈਂ ਨਹੀਂ ਖਾਂਦਾ।
ਅੱਛਾ, ਉੱਥੇ ਹੈਗਾ
ਸਾਵਲ ਨੂੰ ਇੰਜ ਦਾ ਦਹੀਂ ਬੜਾ ਪਸੰਦ ਆ, ਪੀਸਾਂ ਵਾਲਾ।
ਪਰ ਇਹ ਪੀਸ ਘੱਟ ਹੈ।
ਇਹ 'ਚ ਥੋੜੇ ਜਿਹੇ ਘੱਟ ਆ, ਪਰ ਆ ਅੱਛਾ, ਗਾਈ ਦਾ ਤਾਂ ਨਹੀਂ, ਪਰ ਫਿਰ ਵੀ ਠੀਕ ਆ, ਕੋਈ ਬਣਦੇ।
ਗਾਈ ਦਾ ਨਾ। ਮੱਝ ਦਾ ਹੁੰਦਾ, ਮੱਝ ਦਾ ਇੱਕਦਮ ਘਿਓ ਦੇ ਲੱਗਣਾ।
ਨਾਲ ਖਾਣਗੇ ਬਟਰ। ਫੇਰ ਆਪੇ ਲੈ ਲੂਗਾ, ਹੋਰ ਲੈਣਾ ਹੋਊਗਾ। ਨਹੀਂ, ਕਈ ਵਾਰ ਥੋੜਾ ਹੀ ਖਾਂਦਾ ਆ। ਹੁਣ ਬਟਰ ਕਹਿੰਦਾ ਕਿ ਥੋੜਾ ਜਿਹਾ ਦੇ ਦਿਓ, ਫਿਰ ਜਦੋਂ ਨਾਲ ਦਹੀਂ ਹੋਵੇ ਫਿਰ ਜ਼ਿਆਦਾ ਨਹੀਂ ਖਾਧਾ ਜਾਂਦਾ ਨਾ। ਅੱਛਾ, ਫੋਨ ਆ ਰਿਹਾ ਨੰਦਾ ਭਾਜੀ ਪਰਸਨਲ। ਪਹਿਲਾਂ ਸਾਵਲ ਨੂੰ ਦੇਖਿਆ। ਸਾਵਲ, ਆ ਲੈ ਲਾ ਪੁੱਤ, ਇੱਥੇ ਆ ਜਾ।
ਓਕੇ। ਲਓ ਜੀ, ਆਪਾਂ ਸਵੇਰੇ ਸਵੇਰੇ ਹੀ ਕਰ ਲਈ ਵਾਪਸੀ। ਥੋੜੀ ਥੋੜੀ ਧੁੰਦ ਹੈਗੀ ਆ ਤੇ ਸਵੇਰ ਦਾ ਮੌਸਮ ਵਧੀਆ, ਠੰਡਾ ਠੰਡਾ, ਕੂਲ ਕੂਲ। ਕਿਉਂ?
ਬਿਲਕੁਲ ਜੀ।
ਆਹਾਹਾ। ਤੁਰਦੇ ਤੁਰਦੇ ਫਿਰ ਵੀ ਅਸੀਂ 10 ਵਜੇ ਆ ਹੀ ਲਏ ਆ, 10:30 ਹੋ ਗਏ ਆ। ਅਸੀਂ ਸੋਚਿਆ ਕਿ ਸਵੇਰੇ ਸੁੱਤੇ ਹੀ ਚੱਲ ਜਾਣਾ ਹੈ, ਪਰ ਫਿਰ ਵੀ ਤੁਰਦੇ ਤੁਰਦੇ ਟਾਈਮ ਲੱਗ ਗਿਆ ਸਾਨੂੰ। ਚਲੋ ਜੀ, ਪਹੁੰਚਦੇ ਆ ਹੁਣ ਘਰ। ਸਵੇਰੇ ਸਵੇਰੇ ਲੋਕੀ ਆਪਣੀਆਂ ਪੈਲੀਆਂ 'ਚ ਤੁਰੇ ਫਿਰਦੇ ਆ।